ਮੈਂ ਸ਼ਬਨਮਜੀਤ ਕੌਰ ਆ ਮੈਂ BCA ਫਰਸਟ ইয়ার ਵਿੱਚ ਸਟੱਡੀ ਕਰ ਰਹੀ ਆ ਇਸ ਟਾਈਮ ਤੇ ਤੇ ਮੇਰੇ ਪਾਪਾ ਮੰਮਾ ਨਾਲ ਠੱਗੀ ਹੋ ਗਈ ਦੀ ਮੈਂ ਇਸ ਟਾਈਮ ਉਸ ਟਾਈਮ ਆ ਰਹੀ ਸੀ ਮੈਂ ਨਾ ਆ ਰਹੀ ਸੀ ਉਸ ਟਾਈਮ ਤੇ ਤੇ ਕੋਈ ਦੋ ਜਣੇ ਆਏ ਦੇ ਪਹਿਲਾਂ ਇੱਕ ਜਣਾ ਆਇਆ ਇਹ ਕੋਈ ਮੰਮਾ ਮੰਮਾ ਨੂੰ ਪੁੱਛ ਰਿਹਾ ਹੈ ਕਿ ਐਡਰੈਸ ਵੱਲੋਂ ਕਿ ਸ਼ਿਵਜੀ ਦਾ ਮੰਦਿਰ ਕਿੱਥੇ ਆ ਤੇ ਉਹ ਮੰਮਾ ਨੇ ਨਹੀਂ ਦੱਸਿਆ ਮੰਮਾ ਕਹਿੰਦੇ ਮੈਨੂੰ ਨਹੀਂ ਸੇ ਪਤਾ ਹੈਗਾ ਪਿੱਛੇ ਦੋ ਜਣੇ ਆਏ ਆ ਇੱਕ ਮੀਆਂ ਬੀਵੀ ਆਏ ਦੇ ਆ ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ ਫੁੱਕਾ ਮਾਰਤੀਆਂ ਇਹਨਾਂ ਦੇ ਉੱਤੇ ਉਹ ਬਾਬਾ ਵੀ ਪਿੱਛੇ ਮੁੜ ਕੇ ਆ ਗਿਆ ਜਦੋਂ ਜਦ ਕਿ ਉਹਨੂੰ ਅੱਗੇ ਚਲ ਜਾਣਾ ਚਾਹੀਦਾ ਹੈ ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਹੈ ਦੋ ਜਾਣਿਆਂ ਦੇ ਪਿੱਛੇ ਉਹ ਫਿਰ ਵਾਪਸ ਆ ਰਿਹਾ ਮੁੜ ਕੇ ਉਹਨਾਂ ਨੇ ਮੰਮਾ ਨੂੰ ਮੰਮਾ ਪਾਣੀ ਲੈਣ ਅੰਦਰ ਆਏਦੇ ਆ ਮੰਮਾ ਹਲੇ ਬਾਹਰ ਜਾ ਰਹੀ ਆ ਤੇ ਉਹ ਬਾਬਾ ਫਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮੰਮਾ ਪਿੱਛੇ-ਪਿੱਛੇ ਆ ਰਹੇ ਤੇ ਮੈਂ ਹਲੇ ਨਹਾ ਕੇ ਆਈ ਆ ਮੰਮਾ ਮੈਨੂੰ ਕਹਿ ਰਿਹਾ ਕਿ ਬੇਟਾ ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ ਤੂੰ ਇਹਨਾਂ ਨੂੰ मामੂ ਕਹਿਣਾ ਵਾ ਠੀਕ ਹੈ ਤੇ ਮੈਂ ਅੱਗੋਂ ਕੁਝ ਨਹੀਂ ਬੋਲੀ ਹੈਗੀ ਹੂੰ ਨਾ ਕੁਝ ਨਹੀਂ ਕੀਤਾ ਹੈਗਾ ਕਿ ਮੈਂ ਇਦਾਂ ਬੋਲਾਂਗੀ ਤੇ ਉਹ ਬੋਲੀ ਜਾ ਰਹੀ ਤੁਹਾਡੇ ਕੋ ਇਹ ਸਮਾਨ ਹੈਗਾ ਉਹ ਤੁਸੀਂ ਲੈ ਕੇ ਆਓ ਤੇ ਮਮਾ ਕਹਿੰਦੇ ਕਿ ਨਹੀਂ ਸਾਡੇ ਕੋ ਬਾਬਾ ਜੀ ਕੁਝ ਨਹੀਂ ਹੈਗਾ ਅਸੀਂ ਤਾਂ ਪਾਪਾ ਦਾ ਬੜਾ ਮੁਸ਼ਕਿਲ ਨਾਲ ਇਲਾਜ ਕਰਵਾ ਰਹੇ ਹਾਂ ਡੈਲਸਿਸ ਹੋ ਰਹੀ ਪਾਪਾ ਦੀ 1 ਸਾਲ ਹੋ ਗਿਆ ਉਹ ਹੋ ਗਿਆ ਦਾਵਾ ਤੇ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋ ਹੈਗਾ ਤੁਸੀਂ ਲੈ ਕੇ ਆਓ ਲੈ ਕੇ ਆਓ ਉਹ ਦੰਦੀਆਂ ਵੱਢੀ ਜਾ ਰਹੀ ਆਪਣੇ ਹੱਥ ਦੇ ਉੱਪਰ ਤੇ ਓਏ ਅਚਾਨਕ ਇਹ ਦਸ ਮਮਾ ਲੈ ਮਮਾ ਲੈ ਕੇ ਆਏ ਪਹਿਲਾਂ ਥੋੜਾ ਸਮਾਨ ਲੈ ਕੇ ਆ ਉਹ ਕਹਿੰਦੇ ਨਹੀਂ ਤੁਹਾਡੇ ਕੋ ਹੋਰ ਹੈਗਾ ਵਾ ਅਸੀਂ ਚੱਲੇ ਆ ਤੁਸੀਂ ਆਪਣੇ ਸਮਾਨ ਨਹੀਂ ਲੈ ਕੇ ਆ ਰਹੇ ਘਰ ਦਾ ਅਹੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ ਤੇ ਹਨ ਇਹ ਕਿ ਸਾਨੂੰ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ ਤੇ ਮਮਾ ਫੇਰ ਸਮਾਨ ਲੈ ਕੇ ਆ ਗਏ ਅੰਦਰੋਂ ਉਹ ਕਹਿੰਦੇ ਕਿ ਤੁਹਾਡੇ ਕੋ ਪੈਸੇ ਵੀ ਆਗੇ ਤੁਹਾਡੇ ਕੋਈ ਇਕੱਲਾ ਸਮਾਨ ਨਹੀਂ ਹੈਗਾ ਤੇ ਮਮਾ ਕਹਿੰਦੇ ਕਿ ਨਹੀਂ ਬਾਬਾ ਜੀ ਸਾਡੇ ਕੋ ਕੋਈ ਪੈਸੇ ਨਹੀਂ ਹੈਗੇ ਸਾਡੇ ਕੋ ਥੋੜੇ ਬਹੁਤ ਪੈਸੇ ਉਹdna ਤੇਹੀਂ ਡਾਲਸਿਸ ਕਰਾਣੀ ਪਾਪਾ ਦੀ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ ਤੇ ਮਮਾ ਫੇਰ ਪੈਸੇ ਵੀ ਲੈ ਕੇ ਆਏ ਥੋੜੇ ਬਹੁਤ ਪੈਸੇ ਸਾਡੇ ਕੋ 80000 ਰੁਪਿਆ ਪਿਆਦਾ ਸੀਗਾ ਉਹ ਵੀ ਕਢਵਾਇਆ ਸੀ ਅਸੀਂ ਬੈਂਕ ਚੋਂ ਤੇ ਉਹ ਅਸੀਂ ਲੈ ਕੇ ਆਏ ਮਮਾ ਲੈ ਕੇ ਆਏ ਆ ਤੇ ਉਹ ਕਹਿੰਦੇ ਕਿ ਉਹਨਾਂ ਕੋ ਇੱਕ ਨਾ ਰੁਮਾਲ ਸੀਗਾ ਤੇ ਉਹ ਜਿਹੜੇ ਨਾਲ ਤੂੰ ਆਏ ਸੀ ਉਹ ਕਹਿ ਰਹੇ ਇਹ ਰੁਮਾਲ ਹਾਨੂੰ ਦੇ ਦੋ ਕਹਿੰਦੇ ਕਿ ਨਹੀਂ ਇਹ ਅਸੀਂ ਤੁਹਾਨੂੰ ਨਹੀਂ ਦੇਣਾ ਇਹ ਇਹਨਾਂ ਨੂੰ ਹੀ ਦੇਣਾ ਵਾ ਰੁਮਾਲ ਤੇ ਉਹਨਾਂ ਕੋਲ ਨਾ ਕਾਫੀ ਸਾਰਾ ਕਾਗਜ਼ ਸੀਗੇ ਤੇ ਇੱਕ ਪੋਲੀਥੀਨ ਹੀ ਗਾ ਢੇ ਕੋ ਉਹ ਕਹਿੰਦੇ ਕਿ ਇਹ ਜਿਹੜਾ ਤੁਹਾਡਾ ਸੋਨਾ ਵਗੈਰਾ ਵਾ ਇਹ ਤੁਸੀਂ ਡੱਬੀਆਂ ਚ ਨਹੀਂ ਤੁਹਾਡੇ ਤੇ ਡੱਬੀਆਂ ਇਦਾਂ ਵੱਧ ਜਾਣਗੀਆਂ ਤੁਸੀਂ ਸੋਨਾ ਵਗੈਰਾ ਕੱਢ ਕੇ ਇਲਫਾਫੇ ਦੇ ਉੱਤੇ ਰੱਖੋ ਉਹਨਾਂ ਨੇ ਸੋਨ ਆਪੇ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਇਲਫਾਫੇ ਦੇ ਉੱਪਰ ਰੱਖਿਆ ਵਾ ਪੈਸੇ ਵਗੈਰਾ ਰੱਖੇ ਦੇ ਉੱਪਰ ਉਹਨਾਂ ਨੇ ਇਲਫਾਫੇ ਦੇ ਉੱਪਰ ਤੇ ਉਹਨਾਂ ਨੇ ਉਹ ਸਾਰਾ ਗੁੱਚੂ-ਮੁੱਚੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲੁਬੇਟਦਾ ਨਾਲੇ ਕੱਪੜੇ ਦੇ ਵਿੱਚ ਲੁਬੇਟ ਦਿੱਤਾ ਜਾਵਾ ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਦੂਨਾ ਕਰਕੇ ਦੇਵਾਂਗੇ ਮੰਮਾ ਨੂੰ ਕਹਿ ਰਿਹਾ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ ਕੁਝ ਵੀ ਲੋ ਤੇ ਪਾਪਾ ਦੇ ਪਾਪਾ ਦੇ ਸਿਰ ਦੇ ਉੱਤੋਂ 7 ਵਾਰੀ ਵਾਰ ਕੇ ਨਾ ਤੇ ਉਹ ਛੱਟੇ ਮਾਰੋ ਤੇ ਮੰਮਾ ਤੇ ਪਾਣੀ ਦਾ ਗਲਾਸ ਲੈ ਕੇ ਚੱਲ ਗਏ ਪਾਪਾ ਤੇ ਪਿੱਛੇ ਉਹ ਪਾਪਾ ਨੇ ਵੀ ਭੇਜੀ ਜਾਂ ਜ਼ਬਰਦਸਤੀ ਕਿ ਤੁਸੀਂ ਵੀ ਜਾਓ ਤੁਸੀਂ ਵੀ ਜਾਓ ਮਗਰੇ ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ ਤੇ ਹਲੇ ਇੱਥੇ ਫ੍ਰਿਜ ਲਾਗੇ ਹਾਡੇ ਖੜੇ ਦੇ ਸੀਗੇ ਤੇ ਉਹ ਜਿਹੜੇ ਦੋ ਜਾਨੀ ਸੀ ਨਾ ਦੋ ਮੀਆਂ ਬੀਵੀ ਉਹ ਚੋਂ ਭਾਈ ਉੱਠ ਕੇ ਮਮਾ ਪਾਪਾ ਕੋਲ ਚਲ ਗਿਆ ਉਹਨਾਂ ਨੂੰ ਗੱਲਾਂ ਚ ਉਲਝਾ ਦਿੱਤਾ ਉਹਨਾਂ ਦੀ ਜਿਹੜੀ ਘਰ ਵਾਲੀ ਸੀ ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ ਠੀਕ ਹੈ ਤੇ ਸੋਨਾ ਤੇ ਮੇਰੇ ਲਾਗੇ ਪਿਆ ਸੀਗਾ ਜਿਹੜਾ ਹਾਡਾ ਸੀਗਾ ਤੇ ਉਹਨਾਂ ਨੇ ਨਾ ਜਿਹੜਾ ਉਹ ਜਿਹੜਾ ਭਾਈ ਸੀਗਾ ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਤੇ ਜਿਹੜਾ ਉਹ ਸੋਨਾ ਸੀਗਾ ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ ਉਨੇ ਉਹਦੇ ਵਿੱਚੋਂ ਦੀ ਨੰਗਾ ਕੇ ਨਾ ਕੋਟਲੀ ਸੀ ਤੇ ਉਹਨੇ ਨਾ ਛੋਟਾ ਸਾਡੀ ਪੋਟਲੀ ਕਿੰਨੀ ਵੱਡੀ ਸੀ ਸੋਣੇ ਵਾਲੀ ਉਹਨੇ ਨਾ ਛੋਟੀ ਜੀ ਮੈਨੂੰ ਫੜਾਤੀ ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਪੋਟਲੀ ਕਿੰਨੀ ਵੱਡੀ ਸੀ ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ ਇਹ ਤੇ ਸਗੋਂ ਵੱਡੀ ਹੋਣੀ ਚਾਹੀਦੀ ਸੀ ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦੀ ਧੱਕਾ ਉਹ ਕਹਿੰਦੇ ਕਿ ਜਾਓ ਤੁਸੀਂ ਹੁਣ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ ਜਾਓ ਇਹ ਕਰੋ ਉਹ ਮੈਂ ਜਾਣੀ ਸੀ ਰਹੀ ਫਿਲਹਾਲ ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ ਮੈਂ ਕਿ ਮਮਾ ਕੁਝ ਨਹੀਂ ਜਹੇਗਾ ਉਸੇ ਟਾਈਮ ਮੈਂ ਮਮਾ ਨੂੰ ਰੋਲਾ ਲੂਲਾ ਅੱਲੇ ਅਸੀਂ ਬਾਹਰ ਆਏ ਹੋ ਪਤਾ ਨਹੀਂ ਲੱਗਾ ਕਿੱਥੇ ਚਲੇ ਗਏ ਸਾਰੇ ਸੀਸੀਟੀਵੀ ਕੈਮਰਾਸ ਵਗੈਰਾ ਵੀ ਚੈੱਕ ਕੀਤੇ ਨੇ ਪੁਲਿਸ ਨੇ ਤੇ ਮੇਰੇ ਕੋ ਇਹ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਦ ਮਿਊ ਆਏ ਦੀ ਗੁਰਦਾਸਪੁਰ ਵਿੱਚ ਉਹ ਸਾਡੀ ਜਲਦੀ ਤੋਂ ਜਲਦੀ ਮਦਦ ਕਰਨਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ ਉਹ ਕੱਲ ਨੂੰ ਕਿਸੇ ਹੋਰ ਨਾਲ ਨਾ ਹੋਏ ਅਸੀਂ ਬਹੁਤ ਮੁਸ਼ਕਿਲ ਨਾਲ ਪੈਸੇ ਜੋੜੇ ਦੇ ਸੀਗੇ ਤੇ ਉਹ ਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲ ਨਾਲ ਇਲਾਜ ਕਰਿਆ ਹਰ ਦੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾ ਤੋ ਫੜੇ ਜਾਣ ਜੀ ਮੇਰਾ ਨਾਮ ਪਰਮਜੀਤ ਹੈ ਤੇ ਹਾਂਜੀ ਆਈਪੀ ਇਹਨਾਂ ਨਾਲ ਮੈਂ ਬਾਤ ਬਠਾ ਲਿਆ ਸੀ ਤੋਂ ਪੇਪੀ ਮੈਂ ਪਿੱਛਾ ਠੀਕ ਨਹੀਂ ਗਏ ਤੇ ਥਨ ਬਾਅਦ ਚ ਪੇ ਮੈਂ ਨਵਾਲ ਦਿਨੀ ਜਾਂ ਤੋਂ ਪਸੇਖ ਲੋ ਤੇ ਇਹ ਦੋ ਜਣੇ ਆਏ ਆ ਤੇ ਪਹਿਲਾ ਦੋ ਜਣੇ ਆਏ ਆ ਤੇ ਪਹਿਲਾ ਇੱਕ ਜਣਾ ਆਇਆ ਫਿਰ ਪੁੱਛਦਾ ਬਾਪੀ ਇਹ ਪੀ ਸ਼ਿਵਜੀ ਦਾ ਮੰਦਿਰ ਕਿੱਥੇ ਆ ਤੇ ਮੈਂ ਆਖਿਆ ਵੀ ਮਨੂਨੀ ਜੇ ਪਤਾ ਸ਼ਿਵਜੀ ਦਾ ਮੰਦਿਰ ਫਿਰ ਦੋ ਜਣੇ ਮਗੜੇ ਆਏ ਆ ਉਹ ਚਲ ਗਿਆ ਵਾ ਫਿਰ ਉਹ ਕਹਿੰਦੇ ਆ ਵੀ ਹਾਂ ਹਾਂ ਇਹ ਬਾਏ ਪਾ ਬਾਬਾ ਬਤਨ ਕੀ ਪੁੱਛਦਾ ਹੀ ਮੈਂ ਵੀ ਉਹ ਬਾਬੇ ਨੇ ਸਾਨੂੰ ਇਹੀ ਨਾ ਪਿਛਾ ਪਿਛ ਸ਼ਿਵਜੀ ਦਾ ਮੰਦਿਰ ਕਿੱਥੇ ਜੀ ਸ਼ਿਵਜੀ ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ ਬਾਅਦ ਚ ਉਹ ਬੈ ਗਏ ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈਣ ਦਾ ਵਾ ਬਾਅਦ ਉਹ ਭਾਈ ਵੀ ਮਗੜੇ ਹੀ ਆ ਗਿਆ ਵਾ ਉਹ ਜਿਹੜਾ ਸ਼ਿਵਜੀ ਦਾ ਮੰਦਿਰ ਪੁੱਛਦਾ ਸੀ ਤੇ ਮੈਂ ਕਹਿੰਦਾ ਕਿ ਪਾਣੀ ਲੈ ਕੇ ਆਓ ਤੇ ਮੈਂ ਪਾਣੀ ਲੈ ਕੇ ਆਈ ਮੈਂ ਵੀ ਚੱਲ ਪਾਣੀ ਪਿਆ ਲਿਆ ਉਹਨੂੰ ਦਾਂ ਉਹਨੇ ਜਦ ਪਾਣੀ ਮੰਗਿਆ ਮੇਰੇ ਕੋਲ ਤਾਂ ਪਾਣੀ ਦਿੱਤਾ ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ ਤੈਨਾਂ ਨੇ ਪਾਣੀ ਲੈ ਕੇ ਜਾਣ ਹੀ ਨਹੀਂ ਲਈ ਤੇ ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ ਤੇ ਮਗੜੇ ਮੈਂ ਮੈਂ ਹੀ ਆ ਅੰਦਰ ਅੱਗੇ ਤਾਂ ਤੁੱਪੇ ਲੱਗੇ ਪਾਇਆ ਸੀ ਤੇ ਆਪ ਹੀ ਫੜਕੇ ਲਿਆਇਆ ਬਾਬਾ ਅੰਦਰ ਅੰਦਰ ਲਿਆ ਕੇ ਤੇ ਇੱਥੇ ਬਿਠਾ ਲਤਾ ਤੇ ਆਪ ਇੱਥੇ ਬਹਿ ਗਿਆ ਤੇ ਮਗੜੇ ਮਗੜੇ ਮੈਂ ਆ ਗਈ ਤੇ ਮਗੜਾ ਆਨ ਕੇ ਜਦੋਂ ਮੈਨੂੰ ਮੈਂ ਵੀ ਇੱਥੇ ਆਨ ਕੇ ਬਹਿ ਗਈਆਂ ਪਤਾ ਨਹੀਂ ਉਹਨੇ ਵੀ ਕੀ ਹੰਨ ਤੇ ਕੀਤਾ ਵਾ ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨਾ ਤੂੰ ਲਿਆ ਮੈਂ ਵੀ ਮੇਰੇ ਕੋਲ ਸਮਾਨ ਕੁਛ ਨਹੀਂ ਆ ਵੀ ਮੇਰੇ ਕੋਲ ਸਮਾਨ ਹੈ ਨਹੀਂ ਆ ਕੋਈ ਵੀ ਪਨਾਮਾ ਰੱਖਿਆ ਵਾ ਕਹਿੰਦਾ ਤੇਰੇ ਕੋਲ ਸਮਾਨ ਹੈਗਾ ਜੇ ਕਿਨ ਦਬਕੇ ਲਾ ਕੇ ਪੈਂਦਾ ਸੀ ਤੇ ਆ ਚਾਹੇ ਆਪਣੇ ਹੱਥ ਤੇ ਦੰਦੀਆਂ ਵਰਦਾ ਸੀ ਔਂੜ ਕੇ ਤੇ ਫੂਕਾ ਮਾਰਦਾ ਸੀ ਆਦੇ ਉੱਤੇ ਤੇ ਮੈਂ ਉਸੇ ਵਕਤ ਲੈਨ ਚਲ ਜਾਂਦੀ ਹਿਲਮਾਰੀ ਚ ਤੇ ਫੇਰ ਫੇਰ ਜਦੋਂ ਫੇਰ ਉਹਨੇ ਮੈਨੂੰ ਕਿਹਾ ਪੀ ਇਹ ਮਾਪੀ ਹੁ ਕੋਸ਼ਵ ਮੇਰੇ ਕੋ ਹੋਰ ਕੁਛ ਹੈ ਨਹੀਂ ਆ ਕਹਿੰਦਾ ਤੇਰੇ ਕੋ ਹੈਗਾ ਸਭ ਕੁਝ ਲੈ ਕੇ ਆ ਫੇਰ ਦੰਦੀਆਂ ਵੱਢਣ ਲੱਗ ਪੈਂਦਾ ਹੀ ਆਪਣੇ ਹੱਥ ਤੇ ਤਫੂਕਾ ਮਾਰਨ ਲੱਗ ਪੈਂਦਾ ਹੀ ਕਿ ਜਿੱਦਾਂ ਸਾਡੀ ਉਹਨੇ ਬੁੱਧੀ ਪృష్ਠ ਕਰ ਦਿੱਤੀ ਸਾਨੂੰ ਦੋਨਾਂ ਨੂੰ ਪਤਾ ਨਹੀਂ ਲੱਗਾ ਬੇਟੀ ਮੇਰੀ ਨਾ ਆਉਂਦੀ ਹੀ ਇਹ ਮੈਂ ਮਗਰ ਨਾ ਆਉਂਦੀ ਬਾਹਰ ਬੈਠੀ ਰਹਿੰਦੀ ਤੇ ਮੇਰੀ ਬੇਟੀ ਆ ਮੇਰਾ ਪਿਓ ਆ ਆਦਮੀ ਮੇਰੇ ਆ ਜੇ ਨਾਲ ਕੁਛ ਕਰ ਜਾਂਦਾ ਤੇ ਮੈਂ ਕੀ ਲੈਣਾ ਨਾ ਹਾਂ ਹਾਂ ਇਹੇ ਦਿੱਤਾ ਕਿ ਦੂਣਾ ਬਣ ਜਾਏਗਾ ਉਹ ਭਾਈ ਤੇਆ ਹੀ ਕਹਿਣ ਦੂਜੇ ਭਾਈ ਨੇ ਸਾਨੂੰ ਕੀਤਾ ਨਾ ਭਿਉਂ ਕਰਦਾ ਜਉਂ ਕਰਦਾ ਵਾ ਤੇ ਸਾਨੂੰ ਪਤਾ ਨਹੀਂ ਉਹਨੇ ਕੀ ਕੀਤਾ ਮੈਂ ਤੇ ਗੱਲਾਂ ਚਾਉਣ ਵਾਲੀ ਨਹੀਂ ਜਿੰਨੂੰ ਮਰਜ਼ੀ ਕੁਛ ਕੇ ਵੇਖ ਲਓ ਵੀ ਮੈਂ ਇੰਨੀ ਪੀ ਹੈ ਵੀ ਇਹ ਵੀ ਮੈਂ ਕਹਿਣ ਨੂੰ ਨਿਵਾਰਦੀ ਦੋ ਜਾਨੇ ਬੰਦੇ ਸੀ ਤੇ ਇੱਕ ਜਨਾਨੀ ਲੇੜੀ ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ ਹਾਂਜੀ ਹੀ ਮੰਗ ਕਰਦੇ ਸੀ ਹੁਣ ਮੰਗਾਈ ਚਾਹੁੰਦੇ ਕਿ ਸਦਾ ਸਮਾਨ ਵਾਪਸ ਮਿਲ ਜੇ ਤਾਂ ਉਹਨਾਂ ਨੂੰ ਸਜ਼ਾ ਮਿਲੇ